ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਏਸੀਪੀ ਵੈਸਟ ਸ਼੍ਰੀ ਸ਼ਿਵਦਰਸ਼ਨ ਜੀ, ਏਡੀਸੀਪੀ ਦੋ ਸ਼੍ਰੀ ਹਰਪਾਲ ਜੀ ਤੇ ਮੈਡਮ ਅਮਨਦੀਪ ਕੌਰ ਐਸਐਚਓ ਕੈਂਟੋਨਮੈਂਟ, ਇਹਨਾਂ ਨੇ ਕੇਸ ਰਜਿਸਟਰ ਕੀਤਾ ਹੈ ਐਫ ਆਈ ਆਰ ਨੰਬਰ ਇੱਕ ਸੌ ਸਤਾਈ ਛੱਬੀ ਛੇ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਤਿੰਨ ਪੰਜ ਬੀ ਐਨ ਐਸ ਐਕਟ। ਇਹਦੇ 'ਚ ਅ, ਜਿਹੜਾ ਡਿਸੀਜ਼ਡ ਬੰਦਾ ਹੈ, ਉਹਦਾ ਨਾਮ ਹੈ ਵਰਿੰਦਰ ਸਿੰਘ, ਉਹਦੀ ਉਮਰ ਤਕਰੀਬਨ ਚਾਲੀ ਸਾਲ ਹੈ। ਉਹਦਾ ਕਤਲ ਹੋਇਆ ਸੀ ਕੱਲ੍ਹ ਲੋਹਾਰਕਾ ਰੋਡ ਤੇ ਅ, ਤਕਰੀਬਨ ਸਵਾ ਪੰਜ ਵਜੇ ਸ਼ਾਮੀ, ਤੇ ਘੰਟੇ ਡੇਢ ਦੇ ਵਿੱਚ ਵਿੱਚ ਹੀ ਪੂਰੀ ਮਿਹਨਤ ਕਰਕੇ ਮੈਡਮ ਅਮਨਦੀਪ ਕੌਰ ਨੇ ਤੇ ਉਹਨਾਂ ਦੀ ਟੀਮ ਨੇ ਕੇਸ ਟਰੇਸ ਕਰ ਲਿਆ ਤੇ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਦੋਸ਼ੀ ਗ੍ਰਿਫਤਾਰ ਕਰ ਲਏ। ਇੱਕ ਦੋਸ਼ੀ ਦਾ ਨਾਮ ਹੈ ਸੁਖਵਿੰਦਰ ਸਿੰਘ ਸਨ of Balbir Singh, ਦੂਸਰਾ ਦੂਸਰੇ ਦਾ ਨਾਮ ਹੈ ਅ, ਗੁਰਪ੍ਰੀਤ ਸਿੰਘ ਅਲਾਇਸ ਗੋਪੀ। ਇਹਨਾਂ ਦੀ ਉਮਰ ਤਕਰੀਬਨ ਸੈਂਤੀ ਸਾਲ ਤੇ ਤੇਤੀ ਸਾਲ ਹੈਗੀ ਹੈ। ਜਿਹੜਾ ਆਪਣਾ ਸੁਖਵਿੰਦਰ ਸਿੰਘ ਹੈ, ਉਹਦੀ ਵਾਈਫ ਦਾ ਨਾਮ ਜੋਤੀ ਹੈ ਤੇ ਸੁਖਵਿੰਦਰ ਸਿੰਘ ਨੂੰ ਲੱਗਦਾ ਸੀ ਕਿ ਜੋਤੀ ਦਾ ਜਿਹੜਾ ਅਫੇਅਰ ਹੈ ਉਹ ਵਰਿੰਦਰ ਸਿੰਘ ਨਾਲ ਚੱਲ ਰਿਹਾ ਤੇ ਆਪਣਾ ਜਿਹੜਾ ਸੁਖਵਿੰਦਰ ਸਿੰਘ ਹੈ ਉਹ ਬਦਲੇ ਦੀ ਭਾਵਨਾ ਨਾਲ ਅ, ਆਪਣਾ ਇਹਨੂੰ ਵਰਿੰਦਰ ਸਿੰਘ ਨੂੰ ਮਾਰਿਆ ਉਹਨੇ। ਤੇ ਉਸ ਤੋਂ ਇਲਾਵਾ ਉਹ ਆਪਣੇ ਜਦੋਂ ਕਤਲ ਕਰਨ ਗਿਆ ਸੀ, ਉਹ ਆਪਣੇ ਬ੍ਰਦਰ ਨੂੰ, ਆਪਣਾ ਗੁਰਪ੍ਰੀਤ ਸਿੰਘ ਨੂੰ ਨਾਲ ਲੈ ਕੇ ਗਿਆ ਸੀ ਤੇ ਜਿਹੜਾ ਜਿਹੜਾ ਵਾਹੀਕਲ ਤੇ ਗਏ ਸੀ ਆਪਣਾ ਸਪਲੈਂਡਰ ਤੇ, ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਦਾਤਰ ਨਾਲ ਆਪਣਾ ਜਿਹੜਾ ਕਤਲ ਕੀਤਾ ਸੀ ਉਹ ਵੀ ਅਸੀਂ ਦਾਤਰ ਵੀ ਰਿਕਵਰ ਕਰ ਲਈ ਹੈ। ਤੇ ਜਿਹੜਾ ਸੁਖਵਿੰਦਰ ਸਿੰਘ ਹੈ ਉਹਨੂੰ ਉਹਨੂੰ ਅਸੀਂ ਫੜਿਆ ਉੱਥੋਂ ਜੰਮੂ ਬੱਸ ਸਟੈਂਡ ਦੇ ਲਾਗਿਓਂ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹਨੂੰ ਅਸੀਂ ਬਟਾਲਿਓਂ ਫੜਿਆ। ਤੇ ਜਿਹੜਾ ਸੁਖਵਿੰਦਰ ਸਿੰਘ ਉਹ ਆਟੋ ਡਰਾਈਵਰ ਦਾ ਕੰਮ ਕਰਦਾ ਤੇ ਗੁਰਪ੍ਰੀਤ ਚਿਕਨ ਸ਼ਾਪ ਵਿੱਚ ਬਟਾਲੇ ਉਹ ਉੱਥੇ ਕੰਮ ਕਰਦਾ ਜੀ।
ਜੋਤੀ ਦੇ ਸੰਬੰਧ ਹੈਗੇ ਸੀ?
ਸਰ, ਜਦੋਂ ਇਹ ਜਿਹੜੀ
ਹਾਂਜੀ, ਉਹ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ।
ਜੋਤੀ ਦੇ ਸੰਬੰਧ ਹੈਗੇ ਸੀ ਉਹਦੇ ਨਾਲ ਜਾਂ?
ਅਸੀਂ ਮੋਬਾਈਲ ਫੋਨ ਵੀ ਰਿਕਵਰ ਕਰ ਲਿਆ ਤੇ ਅਸੀਂ ਮੋਬਾਈਲ ਫੋਨ ਫੋਰੈਂਸਿਕ ਲਈ ਭੇਜਾਂਗੇ ਤੇ ਜੇ ਕੁਝ ਨਿਕਲੂਗਾ ਤਾਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਜੀ।
ਪਰਿਵਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਪ- ਉਹਦੇ ਜੋਤੀ ਦੇ ਨਾਲ ਸੰਬੰਧ ਸੀ ਹੈਗੇ ਸੀ, ਜਿਸ ਕਰਕੇ ਪਹਿਲਾਂ ਵੀ ਉਹਦੇ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ ਤੇ
ਸਰ, ਜੋਤੀ ਦੇ ਜੋ
ਦੇਖੋ, ਜਿਹੜੀ ਜੋਤੀ ਹੈ ਉਹ ਕੁਝ ਦਿਨਾਂ ਪਹਿਲਾਂ ਵੀ ਲੁਧਿਆਣੇ ਗਈ ਸੀ ਤੇ ਅ, ਜਿਹੜਾ ਇਹਨੂੰ ਲੱਗਦਾ ਸੀ ਸੁਖਵਿੰਦਰ ਸਿੰਘ ਨੂੰ ਕਿ ਉਹਨੂੰ ਲੱਗਦਾ ਸੀ ਕਿ ਵਰਿੰਦਰ ਨੇ ਉਹਨੂੰ ਆਪਣਾ ਕਮਰਾ ਲੈ ਕੇ ਦਿੱਤਾ ਲੁਧਿਆਣੇ। ਉਹ ਵੀ ਅਸੀਂ that is part of investigation. ਤੇ ਜਦ ਕਿ ਵਰਿੰਦਰ ਤਾਂ ਆਪਣੀ ਹਾਲੇ ਫਿਲਹਾਲ ਨੌਕਰੀ ਕਰਦਾ ਸੀਗਾ, ਸਿਲਵਰ ਓਕ ਕਾਲੋਨੀ ਹੈਗੀ ਹੈ ਉੱਥੇ। ਤੇ ਬਾਕੀ ਅਸੀਂ ਦੇਖ ਰਹੇ ਹਾਂ ਕਿ ਮੋਬਾਈਲ ਫੋਨ ਦਾ ਵੀ ਅਸੀਂ ਫੋਰੈਂਸਿਕ ਕਰਾਵਾਂਗੇ ਤੇ ਦੇਖਾਂਗੇ ਕਿ ਇਹਨਾਂ ਦੇ ਸੰਬੰਧ ਸੀਗੇ ਜਾਂ ਨਹੀਂ ਸੀਗੇ।
ਕਤਲ ਦਾ ਕਾਰਨ ਸਿਰਫ ਸ਼ੱਕ ਹੀ ਦੱਸਿਆ ਗਿਆ।
ਫਿਲਹਾਲ ਸ਼ੱਕ ਹੀ ਹੈ ਜੀ।
ਠੀਕ, ਓਕੇ।